ਕਿਹੜਾ ਬਲੌਗ ਹੈਗਾ ਪੂਰਾ ਔਸਮ ਅੱਜ। ਤੇ ਆਪਾਂ ਮਾਊਂਟ ਆ ਜਿਹੜਾ ਉਹ ਨਵਾਂ ਨਵਾਂ ਲਾਇਆ, ਤਾਂ ਕਰਕੇ ਆਪਾਂ ਨਾ ਇੱਕ ਵਾਰ ਸਲੋਅ ਚੱਲ ਰਹੇ ਹਾਂ, ਕਿਉਂਕਿ ਮਾਊਂਟ ਆ ਜਿਹੜਾ ਉਹ ਪ੍ਰੋਪਰ ਮੈਨੂੰ ਲੱਗਦਾ ਹਜੇ ਫਿੱਟ ਨਹੀਂ ਹੋਇਆ ਆਪਣੇ ਨਵੇਂ ਹੈਲਮਟ ਦੇ। ਪਹਿਲਾਂ ਵਾਲੇ ਦੇ ਉੱਤੇ ਆਪਣੇ ਲੱਗਿਆ ਹੋਇਆ ਸੀਗਾ ਰੱਸੀਆਂ ਜਿਹੜਾ ਮਾਊਂਟ, ਤੇ ਜਿਹੜਾ ਇਹ ਮਾਊਂਟ ਆ ਆਪਣਾ ਇਸ ਵਾਰ ਇਹਦੇ ਉੱਤੇ ਲੱਗਿਆ ਹੋਇਆ, ਇਹ ਉਹਨਾਂ ਘੈਂਟ ਨਹੀਂ ਲੱਗਿਆ ਵਾ, ਇਹ ਆਪਣੇ ਲੱਗਿਆ ਵਾ ਜੀ ਦੂਜਾ ਮਾਊਂਟ। ਤੇ ਬਾਕੀ ਸਾਊਂਡ ਕੁਆਲਿਟੀ ਆ ਜਿਹੜੀ ਉਹ ਆਉਂਦੀ ਆ ਇਹਦੇ 'ਚ ਇੱਕ ਨੰਬਰ। ਹੈਲਮਟ ਦੇ ਵਿੱਚ ਬਿਲਕੁਲ ਵੀ ਨੋਇਸ ਨਹੀਂ ਆ ਰਹੀ ਬਾਹਰਲੀ ਗਾਈਜ਼। ਤੇ ਹੁਣ ਆਪਾਂ ਇੱਕ ਵਾਰ ਚੱਲੇ ਹਾਂ ਪੱਖੋਂ ਕੈਂਚੀਆਂ ਤੇ। ਸਾਡੇ ਪਿੰਡ ਵਾਲੇ ਰੋਡਾਂ ਦਾ ਤੁਹਾਨੂੰ ਪਤਾ ਹੀ ਆ ਵੀ ਜੀ ਸਦਕੇ ਬੁਰਾ ਹਾਲ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਪ੍ਰੋਪਰ ਤੌਰ ਤੇ। ਕਿਆ ਬਾਤ ਆ, ਅੱਜ ਤਾਂ ਬੜਾ ਬੜਾ ਹੋਇਆ ਕੰਮ। ਜਦੋਂ ਪਹਿਲਾਂ ਮੈਂ ਮੋਟਰ ਨਾਲ ਜਾ ਕੇ ਹੈਲਮਟ ਲਾਇਆ, ਉਹਦੀ ਕਲੱਚ ਪਹਿਲਾਂ ਹੋ ਗਿਆ, ਉਦੋਂ ਐਵੇਂ ਹੋਇਆ, ਉਧਰੋਂ ਮੈਂ ਹੈਲਮਟ ਪਾ ਲਿਆ, ਉਧਰੋਂ ਮੀਂਹ ਆ ਗਿਆ। ਤੁਹਾਨੂੰ ਮੌਸਮ ਇਹਦੇ ਵਿੱਚ ਕੈਮਰੇ 'ਚ ਦੀਂਦੀ ਹੋਣਾ ਹਨਾ, ਮੌਸਮ ਬਹੁਤ ਜ਼ਾਲਮ ਆ ਰਿਹਾ ਸੀ। ਪਹਿਲਾਂ ਕਣੀਆਂ ਪੈਣ ਲੱਗ ਗਈਆਂ, ਫਿਰ ਸੋਚਿਆ ਯਾਰ ਹੁਣੀ ਨਹਾਤਿਆਂ ਕਿਤੇ ਬਿਮਾਰੀ ਨਾ ਹੋ ਜਾਈਏ। ਤੇ ਹੁਣ ਮੀਂਹ ਹਟਿਆ ਤੇ ਹੁਣ ਆਪਾਂ ਆਪਣੇ ਲਈ ਬਾਈਕ ਪਿੰਡ ਦੀ ਫਿਰਨੀ ਉੱਤੋਂ ਦੀ ਘੁਮਾਤੀ। ਤੇ ਹਜੇ ਥੋੜ੍ਹਾ ਜਿਹਾ ਮੈਨੂੰ ਉਹਦਾ ਰਿਸਕ ਲੱਗ ਰਿਹਾ ਮਿੱਤਰੋ, ਕਿਉਂਕਿ ਉਖਲੀਆਂ ਦੇ ਵਿੱਚੋਂ ਤਾਂ ਕਿਰਾਂ ਪ੍ਰੋਪਰ ਤਰੀਕੇ ਦੇ ਨਾਲ ਇਹ ਨਿਕਲਿਆ ਬਾਹਰ, ਵੀ ਕਿਤੇ ਨਾ ਕਿਤੇ ਜਿਹੜਾ ਹੈਲਮਟ ਆ ਉਹਦਾ ਜਿਹੜਾ ਮਾਊਂਟ ਉਹ ਚੱਜ ਨਾਲ ਫਿਕਸ ਨਹੀਂ ਹੋਇਆ। ਉਹ ਵੀ ਹੁਣ ਆਪਾਂ ਇੱਕ ਵਾਰ ਨਾ ਜਾ ਕੇ ਬੱਗੇ ਯਾਰ ਦੇ ਡਬਲ ਟੇਪ ਲਾਵਾਂਗੇ ਇਹਦੇ ਹੇਠ ਵਾਲੀ ਸਾਈਡ। ਤੇ ਆਪਾਂ ਐਂਗਲ ਆ ਜਿਹੜਾ ਆਪਣੇ ਵਾਲੇ GoPro ਦਾ ਹੁਣ ਦੁਬਾਰੇ ਸੈੱਟ ਕਰਿਆ ਹੈਗਾ, ਤੇ ਪਹਿਲਾਂ ਮੈਨੂੰ ਲੱਗ ਰਿਹਾ ਯਾਰ ਵੀ ਐਂਗਲ ਸਹੀ ਨਹੀਂ ਸੀ ਪਹਿਲਾਂ ਵੀ, ਅਜੇ ਗੜਬੜ ਲੱਗ ਰਹੀ ਥੋੜ੍ਹਾ ਜਿਹਾ ਲੋਚਾ ਵਿੱਚ। ਇਹਨੂੰ ਆਇਆ ਯਾਰ ਕਿ ਇਹ ਪ੍ਰੋਪਰ ਢੰਗ ਦੇ ਨਾਲ ਇਹਦੇ ਉੱਤੇ ਫਿੱਟ ਜੇ ਹੋਊਗਾ, ਉਦੋਂ ਬਾਅਦ ਦੇ ਵਿੱਚ ਤਾਂ ਆਪਾਂ ਚੱਬ ਕੱਢ ਦਾਂਗੇ, ਤੁਹਾਨੂੰ ਪਤਾ ਹੀ ਆ ਨਾ ਬਲੌਗਿੰਗ ਵਾਲੇ। ਤੇ ਮੌਸਮ ਅੱਜ ਘੈਂਟ ਜਿਹਾ ਸੀ, ਤਾਂ ਕਰਕੇ ਮੈਂ ਕਿਹਾ ਹੈਲਮਟ ਵੀ ਆਪਣੇ ਵਾਲਾ ਚੈੱਕ ਹੋ ਜੂ ਵੀ ਕੀ ਗੱਲਬਾਤ ਆ, ਕੁਆਲਿਟੀ ਕਬੂਟੀ ਦੇ ਵੀ ਬਾਜ ਬੂਜ ਨਵਾਇਸ ਕਿਵੇਂ ਆ, ਏਅਰ ਊਅਰ ਕਿਵੇਂ ਆ, ਅੰਦਰ ਕੀ ਗੱਲਬਾਤ ਆ ਹਨਾ। ਇਸੇ ਚੱਕਰ ਦੇ ਵਿੱਚ ਅੱਜ ਆਪਾਂ ਚੈਕਿੰਗ ਲਈ ਨਿਕਲੇ ਆ। ਇੱਕ ਆਪਾਂ ਮਿੱਤਰੋ ਬੂਟਾਂ ਦੇ ਵਿੱਚ ਫਿਰਦੇ ਆ, ਚੱਪਲਾਂ ਟੁੱਟ ਗਈਆਂ ਚੋਪਰਾਂ ਦੀਆਂ ਤੇ ਉਹ ਲੈ ਕੇ ਆਉਣੀਆਂ। ਤੇ ਹੁਣ ਕੋਸ਼ਿਸ਼ ਸਾਡੀ ਹਮੇਸ਼ਾ ਯਾਰ ਇਹੀ ਰਹੂਗੀ ਤੁਹਾਡੇ ਵਾਸਤੇ ਵੀ ਪੂਰੇ ਘੈਂਟ ਜੇ ਬਲੌਗ ਬਣ ਕੇ ਆਉਣ ਯਾਰ, ਜਿਹਦੇ ਨਾਲ ਤੁਹਾਡਾ ਵੀ ਵਧੀਆ ਜੀ ਲੱਗੇ। ਤੇ ਡੇਲੀ ਬਲੌਗ, ਮੋਟੋ ਬਲੌਗ ਤੇ ਇੱਕ ਹੋਰ ਕਿਹੜਾ ਬਲੌਗ।
ਇੱਥੇ ਗਾਈਜ਼ ਆਪਣਾ ਜਿਹੜਾ ਹੈਲਮਟ ਆ ਉਹ ਤੋਂ ਮਾਊਂਟ ਪੱਟਿਆ ਗਿਆ ਸੀ ਤੇ ਕੈਮਰਾ ਟੈਂਕੀ ਦੇ ਉੱਤੇ ਡਿੱਗ ਪਿਆ। ਦੁਬਾਰੇ ਉਹਨੂੰ ਚੱਕ ਕੇ ਆਪਾਂ ਬਾਈਕ ਲਾਈ ਸਾਈਡ ਤੇ, ਇੱਥੇ ਕਰਿਆ ਸੈੱਟ।
ਆਪਾਂ ਪਹੁੰਚ ਚੁੱਕੇ ਹਾਂ ਯਾਰ ਬੱਗੇ ਦੇ ਕੋਲ, ਬੱਗਾ ਆ ਜਾਂਦਾ ਨਾਲ ਮੇਰੇ। ਤੇ ਮਿੱਤਰੋ ਮੀਂਹ ਪੈਂਦਾ ਤੇ ਸੜਕਾਂ ਪਈਆਂ ਖਾਲੀ ਖਾਲੀ, ਅੱਜ ਬਈ ਖਾਲੀ ਹੋਣੀਆਂ ਨਹੀਂ ਚਾਹੀਦੀਆਂ ਨਾ ਬੱਗੇ, ਕਿ ਨਹੀਂ?
ਨਹੀਂ ਨਹੀਂ, ਅੱਜ ਮੌਸਮ ਠੰਡਾ ਹੈਗਾ।
ਤੇ ਹੁਣ ਅਸੀਂ ਮੈਂ ਤੇ ਬੱਗਾ ਬੱਗੇ ਜੁਗਾੜ ਲਾਉਣਾ ਹੁਣ ਭੈੜਾ ਜੁਗਾੜ, ਬਸ ਤੈਨੂੰ ਪਤਾ ਹੀ ਆ, ਹੈਲਮਟ ਤੇ ਜੁਗਾੜ ਕਰਨਾ ਹੁਣ।
ਕਿਹੜਾ ਜੀ ਖੜਾ ਜੁਗਾੜ ਵੀ ਤੂੰ ਕਰਦਾ ਨਹੀਂ, ਉਹ ਗੱਲ ਦੱਸ ਨਾ।
ਮਿੱਤਰੋ ਮੀਂਹ ਆ ਗਿਆ, ਮੈਂ ਬੱਗੇ ਨੂੰ ਪਹਿਲਾਂ ਕਿਹਾ ਸੀ, ਮੈਂ ਕਿਹਾ ਅੱਜ ਹੀ ਹੈਲਮਟ ਲਾ ਲਿਆ, ਅੱਜ ਮੀਂਹ ਪਊਗਾ।
ਓਏ ਫੜ
ਆ ਜਾ ਆ ਜਾ, ਕੋਈ ਨਾ। ਸੜਕ ਕਰ ਰਹੇ ਆ ਕ੍ਰਾਸ, ਬੱਗਾ ਰੁਕ ਗਿਆ ਯਾਰ ਕਹਿੰਦੇ ਪਿਛਲੇ ਪਾਸੇ, ਤੇ ਮਿੱਤਰੋ ਇਧਰਲੇ ਪਾਸੇ ਬਾਰਿਸ਼ ਹੋ ਰਹੀ ਆ ਤੇ ਬਾਬਾ ਦੇਈ ਜਾਂਦਾ ਹੱਥ ਮੀਂਹ ਤੇ। ਕਾਹਨੂੰ ਬਾਬਾ, ਦੁਨੀਆ ਬਾਹਲੀ ਗੰਦੀ ਆ, ਕਾਹਨੂੰ ਰੋਕਦੀ ਆ, ਜ਼ਾਲਮ ਲੋਕ ਨੇ ਇੱਥੇ। ਕਿਹੜਾ ਕੰਮ ਕਰੀ ਮਿੱਤਰੋ, ਨਟ ਜਿਹਾ ਲਿਆਉਂਦਾ ਆਪਾਂ, ਨਟ ਲਾ ਕੇ ਵੀ ਦੇਖਾਂਗੇ, ਸਾਰਾ ਕੁਝ ਹੀ ਟਰਾਈ ਕਰਾਂਗੇ ਯਾਰ ਇੱਥੇ।
ਤੇਜ਼ ਲਾ
ਹੂੰ ਬੱਗੇ ਨੇ ਮਿੱਤਰੋ ਇਧਰ ਖਜ਼ਾਨਾ ਖੋਲ ਲਿਆ ਉਹਦਾ।
ਤੇਜ਼ ਲਾ। ਇਹ ਪੁਰਾਣਾ ਖਜ਼ਾਨਾ ਬਈ ਸਾਡਾ, ਇਹ ਜੜੇ ਹੋਏ ਗੱਡੇ ਨਿਕਲ ਜਾਂਦੇ, ਐਡੀ ਗੱਲ ਨਹੀਂ ਹੈਗੀ।
ਅੱਛਾ, ਉਹਦਾ ਕੱਢ ਲਿਆ ਸੱਪ ਹਨਾ ਓਏ, ਇਹਦਾ ਦੂਜਾ ਲੌਕ ਆ ਓਏ।
ਪਰ ਨਿਕਲਣਾ ਤਾਂ ਇਹਨੇ ਵੀ ਨਹੀਂ ਸੀਗਾ।
ਹੂੰ
ਨਿਕਲੂ ਆਪਣਾ ਸੱਪ, ਮਤਲਬ ਹੱਲ ਹੋ ਜੂ ਆਪਣਾ।
ਸੱਪ ਨਿਕਲੂਗਾ ਗਾਇਸ। ਮਿੱਤਰੋ ਆਪਣੇ ਕੋਲ ਪਈ ਸੀਗੀ LP ਘਰ ਦੇ ਵਿੱਚ, ਤੇ LP ਦਾ ਆਪਾਂ ਯੂਜ਼ ਕਰਕੇ ਇੱਕ ਵਾਰ ਮਾਊਂਟ ਦੇਖੋ, ਇਧਰਲੇ ਪਾਸੇ MC ਵੀ ਲਾਤੀ ਤੇ LP ਵੀ ਲਾਤੀ, ਦੋਨੇ ਚੀਜ਼ਾਂ ਲਾਤੀਆਂ ਤੇ ਮਾਊਂਟ ਦੀ ਬਣਾਤੀ ਪੂਰੀ ਗੱਲ, ਦੇਖ ਸਕਦੇ ਹੋ ਪੂਰਾ ਪਲਾਸਟਰ ਹੀ ਕਰਤਾ ਕਿਰਾਂ ਦਾ। ਤੇ ਹੁਣ ਦੇਖਦੇ ਆ ਕੀ ਗੱਲਬਾਤ ਬਣਦੀ, ਇਹਨੂੰ ਕਿਰਾਂ ਧਰਤਾ ਥਾਰ ਤੇ। ਇਹ ਲਊਗੀ ਘੱਟੋ ਘੱਟ ਮੈਕਸੀਮਮ 1 ਘੰਟਾ, ਅੱਧੇ ਤੋਂ ਘੰਟੇ ਦੇ ਵਿੱਚ ਵਿੱਚ ਇਹ ਪਿਆ ਰਹੂਗਾ। ਇਹ ਤਾਂ ਸਾਰੀ ਰਾਤ ਕਿਹੜਾ ਯੂਜ਼ ਕਰਨਾ ਹਨਾ, ਇਹ ਉਹਦੇ ਟਾਈਮ ਦੇ ਵਿੱਚ ਸੁੱਕਦਾ। ਉਹਨੇ ਆਪਾਂ ਹੁਣ ਕਰਦੇ ਹਾਂ ਰੈਸਟ। ਸੋ ਮਿੱਤਰੋ ਕੱਲ੍ਹ ਆਪਾਂ ਜਿਹੜੀ MC ਆਪਣੇ ਬਾਈਕ ਦੇ ਉੱਤੇ ਲਾਈ ਸੀਗੀ ਹੈਲਮਟ ਤੇ ਹਨਾ, ਉਹ ਆਪਣਾ ਪ੍ਰੋਗਰਾਮ ਹੋ ਚੁੱਕਿਆ ਸਕਸੈਸਫੁਲ। ਦੇਖੋ ਇਧਰਲੇ ਪਾਸੇ, ਮੈਂ ਕਹਿੰਦੀ ਚੋਬਰ ਨੇ MC ਦੀਆਂ ਤਾਂ ਕੰਧਾਂ ਹੀ ਕੱਢਤੀਆਂ ਸੀ ਤੇ ਹੁਣ ਇਹ ਜਮੇ ਨਹੀਂ ਹਿਲਦਾ ਇਹਨਾਂ ਨਾਲ, ਚਾਹੇ ਆਪਾਂ ਜਿਵੇਂ ਮਰਜ਼ੀ ਝੂਟੀ ਚੱਲ ਗਏ ਆ। ਦੇਖੋ ਲੈ ਜੇ ਹੁਣ ਆਪਣਾ ਜਿਹੜਾ GoPro ਆ ਉਹ ਵੀ ਰਹੂਗਾ ਸੇਫ। ਦੇਖੋ ਇੱਧਰ ਮਿੱਤਰੋ, ਕਿਆ ਬਾਤ ਆ, ਇੰਨੀ ਕੁ ਮਜ਼ਬੂਤੀ ਤਾਂ ਯਾਰ ਬਹੁਤ ਆ, ਕਿਉਂਕਿ ਇਹਦੇ ਨਾਲ ਕਿਹੜਾ ਆਪਾਂ ਲੌਂਕਣਾ ਇਹ ਤੋਂ ਬਾਅਦ। ਤੇ ਅੱਜ ਦੇ ਬਲੌਗ ਨੂੰ ਮਿੱਤਰੋ ਕਰਦੇ ਆ ਇੱਥੇ ਹੀ ਖਤਮ, ਦੱਬ ਕੇ ਕਰ ਦਿਓ ਬਲੌਗ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਧੰਨਵਾਦ ਜੀ।